seva uttam seva society ਵੱਲੋਂ ਜਿਹੜਾ ਅੱਜ ਖੂਨਦਾਨ ਕੈਂਪ ਤੇ ਮੈਡੀਕਲ ਕੈਂਪ ਲਾਇਆ ਗਿਆ ਹੈ ਇਹ ਇੱਕ ਬਹੁਤ ਸ਼ਲਾਘਾਯੋਗ ਕਦਮ ਹੈ ਤੇ ਇਹ ਜਿਹੜੀ ਸੁਸਾਇਟੀ ਹੈ ਜਿਹੜੇ ਇਹ ਕਾਰਜ ਕਰ ਰਹੀ ਹੈ ਇਹ ਬਹੁਤ ਉੱਤਮ ਨੇ ਕਿਉਂਕਿ ਇਹ ਹਰ ਤਰ੍ਹਾਂ ਦੇ ਨੀੜੀ ਲੋਕਾਂ ਨੂੰ ਸਹੂਲਤਾਂ ਦਿੰਦੀ ਹੈ ਜਿਵੇਂ ਕਿ ਜਿਹਨੂੰ ਟ੍ਰਾਈਸਾਈਕਲ ਦੀ ਲੋੜ ਹੈ ਨੀੜੀ ਲੋਕ ਬੰਦੇ ਨੂੰ ਲੱਭ ਕੇ ਟ੍ਰਾਈਸਾਈਕਲ ਦਿੰਦੀ ਹੈ ਕਿਸੇ ਦੇ ਕਮਰੇ ਟ ਹੈਗੇ ਉਹਨਾਂ ਵਾਸਤੇ ਕਮਰੇ ਬਣਵਾ ਕੇ ਦਿੰਦੀ ਹੈ ਕਿਸੇ ਨੂੰ ਰਾਸ਼ਨ ਦੀ ਲੋੜ ਹੈ ਰਾਸ਼ਨ ਉਪਲਬਧ ਕਰਦੀ ਹੈ ਮੈਂ ਸਮਝਦਾ ਵੀ ਸਾਡੇ ਇਲਾਕੇ ਚ ਨੇੜੇ ਤੇੜੇ ਵੀ ਐਡੀ ਕੋਈ ਸੋਸਾਇਟੀ ਨਹੀਂ ਕਿਉਂਕਿ ਇਸ ਸੋਸਾਇਟੀ ਦੇ ਤਕਰੀਬਨ 998 ਦੇ ਕਰੀਬ ਮੈਂਬਰ ਨੇ ਜਿਹੜੀ ਆਪਣੇ ਆਪ ਚ ਇੱਕ ਬਹੁਤ ਵੱਡੀ ਗੱਲ ਹੈ ਤੇ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਇਸ ਸੋਸਾਇਟੀ ਨੂੰ ਮੁਬਾਰਕਬਾਦ ਦਿੰਦਾ ਤੇ ਇਹ ਵੀ ਦੱਸਣਾ ਚਾਹੁੰਦਾ ਵੀ ਇਹ ਇੱਕ ਸੋਸਾਇਟੀ ਨਹੀਂ ਇਹ ਇੱਕ ਸੰਸਥਾ ਹੈ ਇੱਕ ਆਰਗੇਨਾਈਜੇਸ਼ਨ ਹੈ ਜਿਹਦੇ ਜਿਹਨੇ ਐਡਾ ਰੂਪ ਧਾਰਿਆ ਹੈ ਤੇ ਐਡੇ ਢਿੱਡੋਂ ਸੇਵਾ ਕਰਦੀ ਹੈ ਪਬਲਿਕ ਦੀ ਸਮਾਜ ਦੀ ਤੇ ਮੈਂ ਇੱਕ ਨਮਾਨਾ ਜਾਂ ਇਨਸਾਨ ਹੋਣ ਦੇ ਨਾਤੇ ਇਹਨਾਂ ਨੇ ਮੈਨੂੰ ਅੱਜ ਮਾਨ ਦਿੱਤਾ ਮੈਂ ਇਹਨਾਂ ਦੀ ਇਸ ਗੱਲ ਦੀ ਬਹੁਤ ਮਨੋਂ ਵਧਾਈ ਦਿਨਾ ਤੇ ਆਸ ਕਰਦਾ ਵੀ ਆਉਣ ਵਾਲੇ ਸਮੇਂ 'ਚ ਇਹ ਇਸ ਤਰ੍ਹਾਂ ਹੀ ਸਮਾਜ ਦੀ ਸੇਵਾ ਕਰਦੇ ਰਹਿਣਗੇ ਤੇ ਜੋ ਵੀ ਮੇਰੀ ਡਿਊਟੀ ਲਾਣਗੇ ਮੈਂ ਉਸ ਵਾਸਤੇ ਹਮੇਸ਼ਾ ਹਾਜ਼ਰ ਹਾਂ ਸਾਰਿਆਂ ਨੂੰ ਪਿਆਰ ਭਰੀ ਨਮਸਕਾਰ ਸਤਿ ਸ਼੍ਰੀ ਅਕਾਲ ਦੂਜੀ ਜਿੱਥੇ ਖੜਾ ਮੈਂ ਇੱਥੇ 1 ਕਸਾਲ ਪੜਿਆ ਵੀ ਆ ਜੀ ਇਹ ਮੇਰੀ ਮਤਲਬ ਜ਼ਿੰਦਗੀ ਦੀ ਕਪਲਵਦੀ ਇੱਥੇ ਸ਼ੁਰੂ ਹੋਈ ਆ ਮਾਡਰ ਸਕੂਲ ਮਾਡਰ ਸਕੂਲ ਤੋਂ ਬਾਅਦ ਇੱਥੇ ਦੂਜੀ ਆਪਣੀ ਸਕੂਲ ਚਾਲ ਦਾ ਆਨੰਦ ਹੀ ਕੁਝ ਹੋਰ ਹੁੰਦਾ ਤੇ ਦੂਜੀ ਜਿਹੜੀ ਜਨ ਸੇਵਾ ਸਾਡੇ ਸਾਡੀ ਜੀ ਲਗਾਤਾਰ ਜਿਹੜਾ ਬਹੁਤ ਮਾਨਨ ਸਰਵ ਮਾਨਨ ਸੇਵਾ ਜਿਹੜੀ ਆ ਇਹ ਲਗਾਤਾਰ ਜਿਹੜਾ ਲੋਕਾਂ ਚ ਵਿਚਰੀ ਆ ਕੰਮ ਕਰ ਰਹੀ ਆ ਔਰ ਜਿਹੜਾ ਇਹਨਾਂ ਦਾ ਸਭ ਤੋਂ ਵੱਡਾ ਸਿਹਤ ਸਾਡੀ ਜਿਹੜੀ ਬਹੁਤ ਜ਼ਰੂਰੀ ਅੱਜ ਦੇ ਸਮੇਂ 'ਚ ਸਹੀ ਤਾਂ ਔਰ ਸਰਕਾਰ ਵੀ ਜੀਤ ਨੂੰ ਤੇ ਪੜ੍ਹਾਈ ਨੂੰ ਮੁੱਖ ਲੈ ਕੇ ਚੱਲੀ ਆ ਔਰ ਇਹ ਵੀ ਮੁੱਖ ਲੈ ਕੇ ਚੱਲੇ ਬੇਨੇ ਪਿਛਲੇ 24 ਸਾਲਾਂ ਤੋਂ ਲਗਾਤਾਰ ਜਿਹੜਾ ਇਹ ਕਾਰਜ ਅਰੰਭਿਆ ਮੇਰੇ ਖਿਆਲ ਬੜੀਆਂ ਸੋਸਾਇਟੀਆਂ ਜਨਮ ਲੈਂਦੀਆਂ ਨੇ ਮੇਰੇ ਖਿਆਲ ਬਹੁਤ ਆਪਸ਼ਨ ਨੇ ਜਿਹੜੀਆਂ 24 ਸਾਲ ਤੱਕ ਪਹੁੰਚੇ ਆ ਇਹਨਾਂ ਨੂੰ ਜਿਹੜੀ ਐਡਵਾਂਸ 'ਚ ਵਧਾਈ ਕਿ ਅਗਲੇ ਸਾਲ ਆਪਾਂ 25ਵੀਂ ਜਿਹੜੀ ਉਹ ਮਨਾਵਾਂਗੇ ਤੁਮ ਤਾਂ ਆਮ ਦੇ ਨਾਲ ਔਰ ਔਰ ਲੋਕਾਂ ਨੂੰ ਜਿਹੜੀ ਆ ਪਿਛਲੇ ਸਮੇਂ ਚ ਜਿਹੜੀ ਵੀ ਅਸੀਂ ਸੂਲਤਾਂ ਦਿੱਤੀਆਂ ਨੇ ਸਿਹਤ ਖਾਸ ਕਰਕੇ ਸਿਹਤ ਦਾ ਧਿਆਨ ਆ ਉਹ ਹੋਰ ਵੀ ਵਧੀਆ ਨੇ ਮੈਂ ਇੱਥੇ ਦੇਖਿਆ ਆ ਕੇ ਸਾਡਾ ਅੱਖਾਂ ਦਾ ਖੂਨਦਾਨ ਵੀ ਹੋਇਆ ਜਿਹੜੀ ਬਹੁਤ ਜ਼ਰੂਰੀ ਆ ਅੱਜ ਦੇ ਸਮੇਂ ਚ ਮਨੁੱਖ ਨੂੰ ਕਿਤੇ ਵੀ ਕੋਈ ਇਹ ਜੀ ਹੁੰਦੀ ਆ ਘਟਨਾ ਮਨੁੱਖ ਨੂੰ ਖੂਨ ਵਾਸ ਜ਼ਰੂਰੀ ਆ ਅੱਜ ਵਧੀਆ ਵੇਖ ਖੂਨਦਾਨ ਕੈਂਪ ਉਹ ਜਿਹੜਾ ਚੱਲਿਆ ਔਰ ਉਹਦੇ ਨਾਲ ਨਾਲ ਜਿਹੜੀਆਂ ਆਈਜ਼ ਹੋਰ ਕਾਫੀ ਨੇ ਜਿਹੜੀਆਂ ਸਹਾਇਤਾ ਮੈਡੀਕਲ ਕੈਂਪ ਪੂਰਨ ਤੌਰ ਤੇ ਜਿਹੜਾ ਮੈਡੀਕਲ ਕੈਂਪ ਦਾ ਉਯੋਗਨ ਕੀਤਾ ਹੈ ਮੈਂ ਅੱਜ ਦੇ ਟਾਈਮ ਤੇ ਖਾਸ ਕਰ ਇਹਨਾਂ ਨੂੰ ਜਿਹੜੇ ਯੋਜਕ ਨੇ ਔਰ ਸਾਡੇ ਖਾਸ ਕਰ ਬਜ਼ੁਰਗ ਨੇ ਸਾਡੇ ਬਹੁਤ ਜਿਹੜੇ ਨੇ ਸਿੰਘਲਾ ਜੀ ਔਰ ਪਿਛਲੇ ਸਮੇਂ ਤੋਂ ਉਹ ਇਦਾਂ ਦੇ ਜਿਹੜੇ ਕਾਰਜ ਕਾਰਜ ਜਿਹੜੇ ਕਰਦੇ ਰਹਿੰਦੇ ਨੇ ਉਹਨਾਂ ਦਾ ਮੇਰੇ ਖਿਆਲ ਬਹੁਤ ਵੱਡਾ ਯੋਗਦਾਨ ਆ ਔਰ ਨਾ ਭਰ ਹੀ ਨਹੀਂ ਰਹੂਗਾ ਇਹ ਜਿਹੇ ਲੋਕਾਂ ਦਾ ਜਿਨ੍ਹਾਂ ਨੇ ਅੱਗੇ ਹੋ ਕੇ ਇਹ ਜਿਹੜੇ ਜਿਹੜੇ ਕੰਮ ਆਰੰਭੇ ਨੇ ਔਰ ਮੈਂ ਤਾਂ ਪਰਮਾਤਮਾ ਗਿਆਹੀ ਅਰਦਾਸ ਕਰੂੰਗਾ ਸਾਰੀ ਟੀਮ ਨੂੰ ਬਲ ਬਖਸ਼ੇ ਔਰ ਮੇਰੇ ਪਰਿਆ ਸਿਰ ਤੇ ਹੱਥ ਰੱਖ ਕੇ ਇਹ ਲਗਾਤਾਰ ਜਿਹੜਾ ਇਹ ਸੇਵਾ ਨੂੰ ਇਹ ਕਾਰਜ ਨੂੰ ਨਿਵਾਉਂਦੇ ਰਹਿਣ ਔਰ ਨਾਬੇ ਦੀ ਸੇਵਾ ਕਰਦੇ ਰਹਿਣ ਧੰਨਵਾਦ ਜੀ ਬਹੁਤ ਬਹੁਤ ਹਰ ਬਟੇ ਮੈਂ ਕਿੰਨੀ ਵਾਰ ਬਲੱਡ ਦੇ ਰਿਹਾ ਮੈਂ ਅੱਜ 65 65 ਟਾਈਮ ਬਲੱਡ ਦੇ ਰਿਹਾ ਅੱਜ ਮੈਂ ਠੀਕ ਹੈ ਤੇ ਮਾਨਸੇਵਾ ਤੋਂ ਸੇਵਾ ਲੋ ਅੱਜ ਤੀਸਰਾ ਮੈਡੀਕਲ ਚੈੱਕਅਪ ਕੈਂਪ ਤੇ 24ਵਾਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਅੱਜ ਠੀਕ ਹੈ ਸਾਡੇ ਕੋਲ ਅੱਜ ਪੰਜ ਡਾਕਟਰ ਇੱਥੇ ਆਏ ਨੇ ਜਦੋਂ ਜਸਪਾਲ ਜੀ ਆਪਣੀ ਮੈਡੀਸਨ ਡਾਕਟਰ ਏਕਤਾ ਗਾਇਆ ਔਰ ਤੋਂ ਰੋਗਾਂ ਦੇ ਮਾਹਰ ਸਰਦਾਰ ਹਰਦੀਪ ਸਿੰਘ ਦੰਦਾਵਾ ਜੀ ਅੱਖਾਂ ਦੇ ਮਾਹਰ ਡਾਕਟਰ ਗੌਰਵ ਬਾਟਲ ਹੱਡੀਆਂ ਦੇ ਮਾਹਰ ਡਾਕਟਰ ਇੰਦਰਬੀਤ ਕੋਰ ਜੋ ਫਿਜ਼ੋਥੈਰਾਪਿਸਟ ਨੇ ਇਸ ਤੋਂ ਇਲਾਵਾ ਸਭ ਤੋਂ ਪਹਿਲਾਂ ਤੁਹਾਡੇ ਕੋਲ ਬਲੱਡ ਬੈਂਕ ਦੀ ਟੀਮ ਆਈ ਹੈ ਜੋ ਬਲੱਡ ਕਲੈਕਸ਼ਨ ਇਕੱਠਾ ਕਰ ਰਹੀ ਕੀਤੇ ਇਸ ਕੈਂਪ ਦੀ ਖਾਸੀਅਤ ਇਹ ਹੈ ਵੀ ਡਾਕਟਰ ਯਸ਼ਪਾਲ ਜੀ ਵੱਲੋਂ ਸਾਨੂੰ ਅੱਜ ਫਾਈਬਰੋਸਕੈਨਿਕ ਟੈਸਟ ਹੁੰਦਾ ਜੋ ਲੀਵਰ ਦਾ ਟੈਸਟ ਹੁੰਦਾ ਹੈ ਜੋ ਕਿ ਲੀਵਰ ਦੀ ਸ਼ਮਤਾ ਟੈਸਟ ਕਰਦਾ ਕਿ ਤੁਹਾਡਾ ਲੀਵਰ ਕਿੰਨਾ ਕੰਮ ਕਰ ਰਿਹਾ ਜਿਹੜਾ ਬਾਜ਼ਾਰ 'ਚ 3500 ਤੋਂ 4000 ਦੇ ਵਿੱਚ ਹੁੰਦਾ ਉਹ ਅੱਜ ਉਹਨਾਂ ਵੱਲੋਂ ਫ੍ਰੀ ਦਿੱਤਾ ਜਾ ਰਿਹਾ ਕਿਤਾ ਜਾ ਰਿਹਾ ਇਸ ਤੋਂ ਇਲਾਵਾ ਇੱਕ ਬੀਐਮਡੀ ਟੈਸਟ ਹੈ ਜੋ ਹੱਡੀਆਂ ਦੀ ਤਾਕਤ ਨੂੰ ਜਾਂਚ ਕਰਦਾ ਹੈ ਉਹ ਗੁਰੂ ਡਾਕਟਰ ਗੁਰੂ ਮੈਡੀਸਨ ਜੋ ਕਾਊਂਟਰ ਹੈ ਆਰਲਕ ਬਾਇਓਟੈਕ ਕੰਪਨੀ ਹੈ ਉਹਨਾਂ ਦੇ ਜੋ ਮੈਨੇਜਿੰਗ ਡਾਇਰੈਕਟਰ ਨੇ ਉਹਨਾਂ ਵੱਲੋਂ ਸਾਨੂੰ ਸਾਰੀ ਮੈਡੀਸਨ ਪ੍ਰੋਵਾਈਡ ਕਰਾਇਆ ਜਾ ਕੇ ਕੀਤੀ ਜਾ ਰਹੀ ਹੈ ਡਾਕਟਰ ਤਾਂ ਕੰਪਨੀ ਵਾਹ ਤੇ ਆ ਵੀ ਅੱਜ ਦਾਨ ਕਰ ਰਹੇ ਮੇਰੀ ਰੁਟੀਨ ਹੈ ਜੀ ਜਿੱਥੇ 3 ਮਹੀਨੇ ਪੂਰੇ ਹੋ ਜਾਂਦੇ ਨੇ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਮੈਂ ਜਿਹੜਾ ਕੈਂਪ ਮੇਰਾ ਆਇਆ ਖੁਦ ਹੋਵੇ ਜਿੰਨਾ ਮਰਜ਼ੀ ਹੋਵੇ ਮੇਰੇ ਮੈਂ ਹਰ ਹਫਤੇ ਬਲੱਡ ਰਨ ਰੈਨਰ ਕਰਦਾ ਹਾਂ ਕਿੰਨਾ ਬਲੱਡ ਦਾਨ ਕਰਦੇ ਹੋ ਕਿ ਦੇ ਵੀਕਨੈਸ ਤਾਂ ਨਹੀਂ ਹੁੰਦੀ ਕੋਈ ਮਹਿਸੂਸ ਨਹੀਂ ਹੁੰਦਾ ਜੀ ਬਹੁਤ ਵਧੀਆ ਲੱਗਦਾ ਹੈ ਸਰੀਰ ਨੂੰ ਹਲਕਾ ਫੁਕਾ ਮਹਿਸੂਸ ਕਰਦਾ ਹੈ ਤੇ ਸਭ ਨੂੰ ਇਹੀ ਰਿਕਵੈਸਟ ਕਰਦੇ ਆਂ ਕਿ ਜੋ ਤੰਦਰੁਸਤ ਆਦਮੀ ਹੈ ਪੱਟੋ ਕਰ ਸਾਲ ਚ 2 ਜਾਂ 3 ਵਾਰ ਤਾਂ ਕਰਨਾ ਚਾਹੀਦਾ ਵੈਸੇ ਤਾਂ 3 ਮਹੀਨੇ ਬਾਅਦ ਇਹਨਾ ਚਾਹੀਦਾ ਹੈ ਫਾਇਦੇ ਨਾਲ ਇਹ ਕੀ ਹੈ ਤੁਹਾਡਾ ਜਿਹੜਾ ਬੋਡੀ ਫਿਟਨੈਸ ਆ ਸਾਰੀ ਠੀਕ ਰਹਿੰਦੀ ਹੈ ਸ਼ੂਗਰ ਵੀ ਵੀ ਤੋਂ ਬਚੇ ਰਹਿੰਦਾ ਤੁਸੀਂ ਥੋੜਾ ਬੋਡੀ ਐਕਟਿਵ ਰਹਿੰਦੀ ਆ ਪੂਰੀ ਆਂ ਤਦ ਤੁਸੀਂ ਖੁੰਦਨ ਕੈਂਪ ਦੇ ਵਿੱਚ ਆਏ ਕੀ ਕਰਨ ਚਾਹ। ਅੱਜ ਮਾਨਵ ਸੇਵਾ ਉਤੋਂ ਸਿਆਬਲ ਨੂੰ ਇਹ ਜੋ ਕੈਂਪ ਲਗਾਇਆ ਗਿਆ ਹੈ ਇਸ ਵਿੱਚ ਆ ਕੇ ਬੜਾ ਮਨ ਖੁਸ਼ ਹੋਇਆ ਹੈ ਕਿ ਹਰ ਵਰਗ ਦਾ ਲੋਕ ਇੱਥੇ ਆ ਕੇ ਆਪਣਾ ਕੋ ਡੋਨੇਟ ਕਰ ਰਿਹਾ ਹੈ ਔਰ ਇਹਦੇ ਨਾਲ जिसे साढ़े मरीज ने जो बीमार लोग ने उन्होंने खून देने में तो बड़ी सहायता मिलती है और ये मानव सेवा उत्तम सेवा वालों से तो लगातार जो प्रयास किए जा रहे हैं बहुत ज़्यादा इन्होंने कैंप लगाए हैं और इन्होंने कैंपा देखते दे हुए सूँ बड़ी खुशी है कि इस तरीके का वार्न भी सीध लेनी चाहिए है कि मानव सेवा उत्तम सेवा की से तरह तुम्हें भी ये कैंप लगाओ सोशल कामों में बच चढ़ के हिस्सा लो ताकि समाज की सेवा हो सके ਇਹ ਕਹਿੰਦਾ ਗੁਰਨੇੜਾ ਆਰੀਆ ਸਕੂਲ ਦੇ ਵਿੱਚ ਕੈਂਪ ਲੱਗਿਆ ਹੈ ਸਭ ਤੋਂ ਪਹਿਲਾਂ ਮਾਨਵ ਸੇਵਾ ਉਤਮ ਸੇਵਾ ਅਤੇ ਉਹਨਾਂ ਦੇ ਜਿਹੜੇ ਸਾਰੇ ਉਦਦੇਦਾਰ ਨੇ ਇਸ ਸ਼ਾਨਦਾਰ ਕੈਂਪ ਮੈਡੀਕਲ ਕੈਂਪ ਖੂਨਦਾਨ ਕੈਂਪ ਦੇ ਲਈ ਬਹੁਤ ਹੀ ਸ਼ੁਭਕਾਮਨਾਵਾਂ ਮਤੇ ਪਾਤਰ ਨੇ ਇਸ ਤਰ੍ਹਾਂ ਦੇ ਉਪਰਾਲੇ ਦੇਖਦੇ ਹੋਏ ਸਾਰੀਆਂ ਸੰਸਥਾਵਾਂ ਨੂੰ ਕਰਨੇ ਚਾਹੀਦੇ ਨੇ ਕਿਉਂਕਿ ਮੈਡੀਕਲ ਸੇਵਾਵਾਂ ਦੀ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਹੈ ਇਸ ਦੇ ਨਾਲ ਨਾਲ ਜਿਹੜਾ ਖੂਨਦਾਨ ਹੈ ਉਹ ਕਿਸੇ ਵੀ ਸਮੇਂ ਐਮਰਜੈਂਸੀ ਸੇਵਾਵਾਂ ਦੇ ਵਿੱਚ ਕੰਮ ਆਉਂਦਾ ਹੈ ਉਸ ਦੇ ਲਈ ਮਾਨਵ ਸੇਵਾ ਉਤਮ ਸੇਵਾ ਲੰਬੇ ਸਮੇਂ ਤੋਂ ਤਤਪਰ ਹੈ ਮੈਂ ਖੁਦ ਦੇਖਦਾ ਆ ਰਿਹਾ ਕਿ ਹਨ ਮਾਨਵ ਸੇਵਾ ਉਤਮ ਸੇਵਾ ਬਹੁਤ ਹੀ ਸ਼ਲਾਘਾਯੋਗ ਕੰਮ ਹੈ ਸ਼ਹਿਰ ਦੇ ਲਈ ਸਮਾਜ ਦੇ ਲਈ ਉਸ ਦੇ ਲਈ ਮੈਂ ਸੰਵਾਦ ਗਰੁੱਪ ਵੱਲੋਂ ਸਵੈ ਸੇਵਾ ਮੰਡਲਾ ਸੁਦਾਰ ਕਮੇਟੀ ਵੱਲੋਂ ਅਤੇ ਸਾਰੇ ਸ਼ਹਿਰ ਨਿਵਾਸੀਆਂ ਵੱਲੋਂ ਉਹਨਾਂ ਨੂੰ ਇੱਕ ਵਾਰ ਬਹੁਤ-ਬਹੁਤ ਵਧਾਈ ਦੇਣਾ ਸਭ ਤੋਂ ਜਿਆਦਾ ਅੱਜ ਦਾ ਖਾਸ ਇਹ ਹੈ ਕਿ ਜਿੰਨੇ ਵੀ ਮਰੀਜ਼ ਆਏ ਨੇ ਉਹਨਾਂ ਨੂੰ ਦਵਾਈਆਂ ਦਿੱਤੀਆਂ ਜਾ ਰਹੀਆਂ ਹਨ ਜਿਸ ਦੇ ਵਿੱਚ ਔਰਤਾਂ ਦੇ ਰੋਗਾਂ ਦੇ ਮਾਹਿਰ ਆਏ ਹੋਏ ਹਨ ਅੱਖਾਂ ਦੇ ਮਾਹਿਰ ਆਏ ਹੋਏ ਹਨ ਦਿਲ ਅਤੇ ਬੀਪੀ ਦੇ ਜਿਹੜੇ ਮਰੀਜ਼ ਨੇ ਉਹਨਾਂ ਨੂੰ ਦੇਖਣ ਦੇ ਲਈ ਸਵਾਗਤ ਕਰਨਾ ਬਹੁਤ ਹੀ ਜਿਹੜਾ ਅੱਛਾ ਜਿਹੜਾ ਹੈਗਾ ਸਾਥ ਦਿੱਤਾ ਹੈ ਆਰਿਆ ਸਕੂਲ ਨੇ ਦਿੱਤਾ ਹੈ ਉਹਨਾਂ ਨੇ ਆਪਣੀ ਜਗ੍ आर्या स्कूल जी समाजिक स्कूल संस्था है वह भी बहुत बड़ा योगदान रहा है इस्लामी को प्रदान करने के लिए मानव सेवा उत्तम सेवा में एक बार फिर तो बहुत बहुत मुबारक है